ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਾਬਾ ਦੀਪ ਸਿੰਘ ਨਗਰ ਦੇ ਵਿੱਚ CI 1 ਵੱਲੋਂ ਬਦਮਾਸ਼ਾਂ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ, ਜਿਸ ਦੇ ਗੱਡੀਆਂ ਦੀ ਇੰਨੀ ਜ਼ਿਆਦਾ ਤੇਜ਼ ਰਫ਼ਤਾਰ ਸੀ ਕਿ ਬਦਮਾਸ਼ਾਂ ਦੀ ਗੱਡੀ ਪੋਲ ਨਾਲ ਟਕਰਾਈ ਤੇ ਜਿਸ ਦੇ ਮੌਕੇ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਤੇ ਇੱਕ ਘਰ ਦੇ ਵਿੱਚ ਕੁਝ ਸਮਾਨ ਸੁੱਟਣ ਦੀ ਸੂਚਨਾ ਮਿਲਣ ਤੇ ਜਦੋਂ ਘਰ ਵਾਲੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਪਲਾਟ ਦੇ ਵਿੱਚ ਕਾਰਤੂਸ ਸੁੱਟੇ ਹੋਏ ਨੇ ਤੇ ਉਹਨਾਂ ਨੇ ਮੌਕੇ ਦੇ ਉੱਤੇ ਕੰਟਰੋਲ ਰੂਮ ਦੇ ਉੱਤੇ ਫੋਨ ਕਰਕੇ ਉਸ ਕਾਰਤੂਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤੇ ਆਓ ਆਪਾਂ ਉਹਨਾਂ ਘਰ ਵਾਲਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਵਿੱਚ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ, ਜਿਹੜੀ ਗੱਡੀ ਖੰਭੇ ਨਾਲ ਵੱਜੀ ਹੋਈ ਹੈ।
ਜਾਣ ਜਾਣ ਬਸ ਬਸ।
ਪਤਾ ਮਾਰ ਨਹੀਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਮਹੱਲਾ?
ਮੇਰਾ ਨਾਮ ਲਵਦੀਪ ਸ਼ਰਮਾ, ਮਹੱਲਾ ਆਪਾਂ ਬਾਬਾ ਦੀਪ ਸਿੰਘ ਨਗਰ 'ਚ ਖੜ੍ਹੇ ਹਾਂ।
ਹਾਂਜੀ।
ਕੀ ਘਟਨਾ ਹੋਈ ਹੈ ਕੋਈ ਸਮਾਨ ਵਗੈਰਾ?
ਘਟਨਾ ਇਹ ਹੋਈ ਵੀ ਇੱਥੇ ਕਿਰਾਏਦਾਰ ਰਹਿੰਦੇ ਆ ਮੇਰੇ, ਤੇ ਉਹਨਾਂ ਨੂੰ ਕਿਤੇ ਸਾਹਮਣੇ ਜਿਹੜੇ ਲੇਬਰ ਕੰਮ ਕਰਦੇ ਦੱਸਿਆ ਵੀ ਤੁਹਾਡੇ ਪਲਾਟ 'ਚ ਕੋਈ ਸੁੱਟ ਗਿਆ।
ਹੂੰ। ਅੱਛਾ।
ਉਹਨਾਂ ਦਾ ਮੈਨੂੰ ਫੋਨ ਆਇਆ ਵੀ ਸ਼ਰਮਾ ਜੀ ਆਓ, ਇੱਥੇ ਕੋਈ ਸਾਡੇ ਸਮਾਨ ਸੁੱਟ ਗਿਆ, ਕਾਰਤੂਸ ਸੀਗੇ, ਚਾਰ ਕਾਰਤੂਸ ਸੀਗੇ।
ਅੱਛਾ।
ਤੇ ਮੈਂ ਕੰਟਰੋਲ ਰੂਮ 'ਤੇ ਫੋਨ ਕੀਤਾ, ਉਹ ਕਹਿੰਦੇ ਤੁਸੀਂ ਉੱਥੇ ਪਹੁੰਚੋ ਵੀ ਅਸੀਂ ਆਪਣੇ ਮੁਲਾਜ਼ਮ ਭੇਜਦੇ ਹਾਂ।
ਅੱਛਾ।
ਤੇ ਅੰਦਰ ਮੈਂ ਜਾ ਕੇ ਦੇਖਿਆ ਤਾਂ ਅੰਦਰ ਚਾਰ ਕਾਰਤੂਸ ਪਏ ਸੀ, ਜਿਹੜੇ ਪੁਲਿਸ ਵਾਲੇ ਆ ਕੇ ਰਿਕਵਰ ਕਰਕੇ ਲੈ ਗਏ।
ਕਿੰਨੇ?
ਪਤਾ ਲੱਗਿਆ ਉਹ ਕਿਸ ਤਰ੍ਹਾਂ ਦੇ ਸੀ, ਕਿਹੜੇ ਰਫਲ ਦੇ ਸੀ ਜਾਂ ਕੋਈ ਕਿੰਨੇ
ਨਹੀਂ, ਇਹ ਨਹੀਂ ਪਤਾ, ਲੰਬੇ ਸਾਈਜ਼ 'ਚ ਲੰਬੇ ਸੀਗੇ।
ਹੂੰ।
ਕਿੰਨੇ ਕੁ ਲੰਮੇ ਸੀ ਤਕਰੀਬਨ? 3 ਕੁ ਇੰਚ ਹੋਣਗੇ।
ਇਹ ਆਰਾਮ ਇੰਨਾ ਕੁ ਲੰਬੇ ਹੋਣਗੇ, 3 ਕੁ ਇੰਚ ਦੇ ਕਰੀਬ।
ਅੱਛਾ।
ਤੇ ਹੁਣ ਲੈ ਗਏ ਹੈਗੇ ਉਹ?
ਹਾਂ, ਪੁਲਿਸ ਨੂੰ ਫੋਨ ਕੀਤਾ ਸੀ, ਉਹ ਆ ਕੇ ਰਿਕਵਰ ਕਰਕੇ ਲੈ ਗਏ।
ਕਿੰਨੇ ਸੀਗੇ?
ਕਿੰਨਾ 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 ਟਾਈਮ ਲੱਗਿਆ ਪੁਲਿਸ ਨੂੰ ਆਉਣ 'ਚ?
ਚਾਰ ਸੀਗੇ। ਪੁਲਿਸ ਦਾ ਰਿਸਪੌਂਸ ਥੋੜ੍ਹਾ ਡਿਲੇ ਹੈ, ਘੰਟਾ ਕੁ, ਪੌਣਾ ਘੰਟਾ ਹੋ ਗਿਆ ਕਿ ਇਹਨੂੰ।
ਅੱਛਾ।
ਮੈਨੂੰ ਐਸੇ ਵੀ ਜਲਦੀ ਆ ਜਾਣਾ ਚਾਹੀਦਾ ਸੀ। ਮੈਂ ਕਿਉਂ ਬਿਜੀ, ਆਪਾਂ ਬਿਜੀ ਆ, ਮੈਂ ਆਪਣੇ ਕੰਮ ਛੱਡ ਕੇ ਆਇਆ ਸੀਗਾ।
ਹੂੰ।
ਜੇ ਦੇਖਿਆ ਜਾਵੇ ਥਾਣਾ ਵੀ ਇੱਥੋਂ ਜੇ ਕਹਿ ਦੇ ਲਈਏ 2 ਕੁ ਕਿਲੋਮੀਟਰ ਹੈ ਤੇ 2 ਕੁ ਕਿਲੋਮੀਟਰ ਹੀ SSP ਦਫ਼ਤਰ ਹੈ ਜਸਟ।
ਅੱਧਾ ਪੌਣਾ ਘੰਟਾ। ਨਹੀਂ, ਰਿਕਵਰੀ ਤੇ ਟਾਈਮ ਲੱਗਾ ਪੁਲਿਸ ਨੂੰ, ਜਦ ਕਿ ਮੇਰੇ ਹਿਸਾਬ ਨਾਲ 5-4 ਮਿੰਟਾਂ 'ਚ ਆ ਜਾਣਾ ਚਾਹੀਦਾ ਸੀਗਾ।
ਹੂੰ।
ਫਾਸਟ ਰਿਕਵਰੀ ਤਾਂ ਆਪਾਂ 5-4 ਮਿੰਟ ਨੂੰ ਗਿਣਦੇ ਹਾਂ, ਜੇ 25-30 ਮਿੰਟ ਹੋ ਗਏ ਤਾਂ ਉਹਨੂੰ ਫਾਸਟ ਰਿਕਵਰੀ ਨਹੀਂ ਗਿਣ ਸਕਦੇ।
ਅੱਛਾ।